ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਜਿਹੜਾ ਤੁਹਾਨੂੰ ਗੀਤ ਸੁਣਾ ਰਹੀ ਹਾਂ, ਇਹ ਇੱਕ ਕੁੜੀ ਦਾ ਤੇ ਮੁੰਡੇ ਦੇ ਪਿਆਰ ਦਾ ਗੀਤ ਹੈ। ਇਹ ਚੰਗੀਆਂ ਮਾੜੀਆਂ ਚੀਜ਼ਾਂ, ਕਿਸੇ ਨੂੰ ਪਿਆਰ ਕਰਨਾ, ਇਹ ਕੋਈ ਅੱਜ ਦੇ ਜ਼ਮਾਨੇ 'ਚ ਨਹੀਂ ਹੈਗਾ, ਇਹ ਸ਼ੁਰੂ ਤੋਂ ਹੀ ਚੱਲੀਆਂ ਆਉਂਦੀਆਂ ਨੇ। ਜਿਵੇਂ ਕਿ ਆਪਾਂ ਬੜੇ ਕਿੱਸੇ ਸੁਣਦੇ ਹਾਂ ਹੀਰ ਰਾਂਝੇ ਦੇ, ਮਿਰਜੇ ਸਾਹਿਬਾਂ ਦੇ, ਸੱਸੀ ਪੁੰਨੂ ਦੇ, ਲੈਲਾ ਮਜਨੂੰ, ਇਹ ਸਾਰੇ ਕਿੱਸੇ ਪੁਰਾਣੇ ਨੇ ਸ਼ੁਰੂ ਤੋਂ। ਇਹਦਾ ਮਤਲਬ ਇਹ ਚੰਗੀਆਂ ਮੰਦੀਆਂ ਗੱਲਾਂ ਸ਼ੁਰੂ ਤੋਂ ਹੀ ਚੱਲਦੀਆਂ ਆਉਂਦੀਆਂ ਨੇ। ਪਰ ਜੇ ਕੋਈ ਗਰੀਬ ਘਰ ਦੀ ਕੁੜੀ ਦੇ ਨਾਲ ਗੱਲਬਾਤ ਹੋ ਜਾਂਦੀ ਹੈ, ਤਾਂ ਜੇ ਕੋਈ ਕਰਦਾ ਪਿਆਰ ਤਾਂ ਫਿਰ ਉਹ ਸੋਚ ਕੇ ਕਰੇ, ਫਿਰ ਉਹਨੂੰ ਨਿਭਾਵੇ ਜਾਂ ਫਿਰ ਕਰੇ ਨਾ। ਸੋ ਇਸੇ ਤਰ੍ਹਾਂ ਦਾ ਅੱਜ ਗੀਤ ਹੈ। ਫਿਰ ਜਦੋਂ ਮੁੰਡੇ ਦਾ ਵਿਆਹ ਹੁੰਦਾ ਤਾਂ ਉਹਨੂੰ ਸੱਦਾ ਵੀ ਦਿੰਦੇ ਨੇ ਕੁੜੀ ਨੂੰ, ਪਰ ਉਹ ਐਡੇ ਸਿਦਕ ਵਾਲੀ ਆ, ਉਹ ਜਾਂਦੀ ਨਹੀਂ ਅਤੇ ਉਹ ਝੁਰਦੀ ਹੈ ਬਹੁਤ। ਕਹਿੰਦੀ ਪਹਿਲਾਂ ਕਹਿੰਦੀ ਤੈਂ ਸੋਚਿਆ ਨਹੀਂ, ਉਦੋਂ ਤਾਂ ਤੇਰੀ ਦੋਸਤੀ ਸੀ, ਹੁਣ ਕਹਿੰਦੀ ਟੂਟੀਆਂ ਤੋਂ ਤੈਂ ਢੋਲ ਵਜਾਤੇ, ਹੁਣ ਕਹਿੰਦੀ ਤੂੰ ਮੇਰੀ ਜਾਤ ਪਰਖਦਾ। ਸੋ ਬੜਾ ਵੱਖਰਾ ਜਿਹਾ ਗੀਤ ਹੈ। ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਇਸ ਗੀਤ ਦਾ। ਸੱਦਾ ਤਾਂ ਮਾਲਣ ਸਾਨੂੰ ਦੇ ਗਈ ਨੀ ਫੁੱਲ ਕੇਸਰੇ ਦਾ, ਤੇਲ ਚੜਾਵਣ ਤੁਸਾਂ ਆਵਣਾ ਨੀ ਸਾਹਿਬਾਂ ਗੋਰੀਏ। ਤੇਲ ਚੜਾਵਣ ਤੇਰੀਆਂ ਭਾਬੀਆਂ ਵੇ ਤਾਈਆਂ ਚਾਚੀਆਂ, ਸਾਡਾ ਤਾਂ ਚਿੱਤ ਅਵਾਜ਼ਾਰ ਗੂੜ੍ਹੇ ਨੈਣ ਕਿਰ ਵੇ ਰਹੇ, ਕਿਰ ਵੇ ਰਹੇ ਸਾਰੀ ਰਾਤ ਸੱਜਣ ਹੱਥੋਂ ਹੁਣ ਵੇ ਗਏ। ਸੱਦਾ ਤਾਂ ਮਾਲਣ ਸਾਨੂੰ ਦੇ ਗਈ ਜੀ ਫੁੱਲ ਕੇਸਰੇ ਦਾ, ਘੋੜੀ ਚੜਾਵਣ ਤੁਸਾਂ ਆਵਣਾ ਨੀ ਸਾਹਿਬਾਂ ਗੋਰੀਏ। ਘੋੜੀ ਚੜਾਵਣ ਤੇਰੀਆਂ ਭਾਬੀਆਂ ਵੇ ਤਾਈਆਂ ਚਾਚੀਆਂ, ਸਾਡਾ ਤਾਂ ਚਿੱਤ ਅਵਾਜ਼ਾਰ ਗੂੜ੍ਹੇ ਨੈਣ ਕਿਰ ਵੇ ਰਹੇ, ਕਿਰ ਵੇ ਰਹੇ ਸਾਰੀ ਰਾਤ ਸੱਜਣ ਹੱਥੋਂ ਹੁਣ ਵੇ ਗਏ।
ਸੱਦਾ ਤਾਂ ਮਾਲਣ ਸਾਨੂੰ ਦੇ ਗਈ ਜੀ ਕੰਗਣਾ ਖੇਡਣੇ ਦਾ, ਕੰਗਣਾ ਖਿਡਾਵਣ ਤੁਸਾਂ ਆਵਣਾ ਨੀ ਸਾਹਿਬਾਂ ਗੋਰੀਏ। ਕੰਗਣਾ ਖਿਡਾਵਣ ਤੇਰੀਆਂ ਭਾਬੀਆਂ ਵੇ ਤਾਈਆਂ ਚਾਚੀਆਂ, ਸਾਡਾ ਤਾਂ ਚਿੱਤ ਅਵਾਜ਼ਾਰ ਗੂੜ੍ਹੇ ਨੈਣ ਕਿਰਵੇ ਰਹੇ। ਕਿਰਵੇ ਰਹੇ ਸਾਰੀ ਰਾਤ ਸੱਜਣ ਹੱਥੋਂ ਹੁਣ ਵੇ ਗਏ। ਲੁਕ ਲੁਕ ਲਾਈਆਂ ਜਿਹੜੀਆਂ ਵੇ ਦਗੇਬਾਜ਼ੀਆ, ਟੁੱਟੀਆਂ ਦੇ ਵੱਜ ਗਏ ਨੇ ਢੋਲ ਗੂੜ੍ਹੇ ਨੈਣ ਕਿਰਵੇ ਰਹੇ। ਜਦੋਂ ਜੋਬਨ ਰੰਗ ਮਾਣਿਆ ਵੇ ਦਗੇਬਾਜ਼ੀਆ, ਉਦੋਂ ਨਾ ਪਰਖੀ ਸਾਡੀ ਜਾਤ ਗੂੜ੍ਹੇ ਨੈਣ ਕਿਰਵੇ ਰਹੇ। ਜਦੋਂ ਤਾਂ ਤੁਸੀਂ ਲਾਵੋ ਦੋਸਤੀ ਵੇ ਦਗੇਬਾਜ਼ੀਆ, ਉਦੋਂ ਤਾਂ ਦੱਸ ਉਦੋਂ ਨਾ ਕੁਝ ਵੀ ਤੁਹਾਨੂੰ ਯਾਦ ਗੂੜ੍ਹੇ ਨੈਣ ਕਿਰਵੇ ਰਹੇ। ਸਾਡਾ ਤਾਂ ਚਿੱਤ ਅਵਾਜ਼ਾਰ ਸੱਜਣ ਹੱਥੋਂ ਹੁਣ ਵੇ ਗਏ।